ਬਠਿੰਡਾ ਦੇ ਉਸ ਪਿੰਡ ਦੇ ਸਕੂਲ 'ਚ ਮੌਜੂਦ ਹੈ, ਜਿਸ ਪਿੰਡ ਦੇ ਸਕੂਲ ਦੇ ਟੀਚਰ ਨੂੰ ਇੱਕ ਨੈਸ਼ਨਲ ਅਵਾਰਡ ਮਿਲਣ ਜਾ ਰਿਹਾ। ਸਾਡੇ ਨਾਲ ਉਹ ਟੀਚਰ ਮੌਜੂਦ ਹੈ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਜਿਹੜਾ ਤੁਹਾਨੂੰ ਅੱਜ ਨੈਸ਼ਨਲ ਅਵਾਰਡ ਮਿਲਣ ਜਾ ਰਿਹਾ, ਕੀ ਕਹਿਣਾ ਚਾਹੋਗੇ?
Thank you ਜੀ। DainikSavera ਦੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੋ ਤੁਸੀਂ ਇੱਥੇ ਕਵਰੇਜ ਲਈ ਪਹੁੰਚੇ ਹੋ, ਔਰ ਬੜਾ ਖੁਸ਼ੀ ਦਾ ਮੌਕਾ ਪੂਰੇ ਡਿਸਟ੍ਰਿਕਟ ਬਠਿੰਡਾ ਦੇ ਲਈ, ਕਿਉਂਕਿ ਪਹਿਲੀ ਵਾਰੀ ਹੋ ਰਿਹਾ ਕਿ ਬਠਿੰਡਾ ਡਿਸਟ੍ਰਿਕਟ ਦੇ ਵਿੱਚੋਂ ਨੈਸ਼ਨਲ ਅਵਾਰਡ ਦੇ ਲਈ ਕੋਈ ਚੁਣਿਆ ਗਿਆ, ਔਰ ਮੈਂ ਪਰਮਾਤਮਾ ਦਾ ਵੀ ਲੱਖ ਲੱਖ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਇਹ ਮੌਕਾ ਮੇਰੇ ਨਾਮ ਦੇ ਉੱਤੇ ਮੈਨੂੰ ਬਖਸ਼ਿਆ।
ਰਜਿੰਦਰ ਜੀ, ਜੇ ਗੱਲ ਕਰੀਏ, ਕਿਵੇਂ ਸੋਚਿਆ ਵੀ ਅਸੀਂ ਇਸ ਨੈਸ਼ਨਲ ਅਵਾਰਡ ਲਈ ਅਪਲਾਈ ਕਰਨਾ ਹੈ, ਕੀ ਕਹਿਣਾ ਚਾਹੋਗੇ?
ਨੈਸ਼ਨਲ ਅਵਾਰਡ ਅਪਲਾਈ ਕਰਨ ਦਾ ਅਸਲ 'ਚ ਬਾਅਦ 'ਚ ਖਿਆਲ ਆਇਆ। ਪਹਿਲਾਂ ਸ਼ੁਰੂ ਤੋਂ ਜੋ ਅਧਿਆਪਨ ਕਿੱਤੇ ਪ੍ਰਤੀ ਜੋ ਲਗਨ ਸੀ ਮੇਰੀ ਸ਼ੁਰੂ 'ਚ ਸੀਗੀ, ਔਰ ਚਾਰ ਸਕੂਲਾਂ 'ਚ ਮੈਂ ਕੰਮ ਕੀਤਾ ਹੈ, ਔਰ ਉਸ ਕੰਮ ਨੂੰ ਦੇਖਦੇ ਹੋਏ ਮੈਨੂੰ ਪ੍ਰੇਰਿਤ ਕੀਤਾ ਸਾਡੇ ਜੋ ਜ਼ਿਲ੍ਹੇ ਦੀ ਟੀਮ ਹੈ, ਸਾਡੇ ਸੀਨੀਅਰ ਟੀਚਰ ਹੈ ਰੰਧਾਵਾ ਸਰ, ਖਾਸ ਕਰਕੇ ਮੈਂ ਜ਼ਿਕਰ ਕਰਨਾ ਚਾਹੂੰਗਾ। ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਸਟੇਟ ਅਵਾਰਡ ਵੀ ਹੁੰਦਾ ਕੋਈ, ਤਾਂ ਮੈਨੂੰ ਉਦੋਂ ਪਤਾ ਲੱਗਿਆ ਸੀ। ਔਰ ਉਸ ਤੋਂ ਬਾਅਦ ਇਹ ਹੌਲੀ ਹੌਲੀ ਚੀਜ਼ਾਂ ਗਾਂਹ ਦੀ ਗਾਂਹ ਵੱਧਦੀਆਂ ਗਈਆਂ, ਸਨਮਾਨ ਮਿਲਦੇ ਗਏ ਔਰ ਹੌਲੀ ਹੌਲੀ ਨੈਸ਼ਨਲ ਅਵਾਰਡ ਦੇ ਨਾਮ ਮੇਰਾ ਨਾਲ ਜੁੜ ਗਿਆ।
ਰਜਿੰਦਰ ਜੀ, ਕਿੰਨੇ ਟਾਈਮ ਤੋਂ ਇਸ ਸਕੂਲ 'ਚ ਤੁਸੀਂ ਅਪਾਇੰਟ ਹੋ?
ਮੈਂ ਸਰ 2015 ਦੇ ਵਿੱਚ ਇਸ ਸਕੂਲ ਨੂੰ ਜੁਆਇਨ ਕੀਤਾ ਸੀ, 2 ਜੁਲਾਈ 2015 ਨੂੰ, ਔਰ ਇਸ ਤੋਂ ਪਹਿਲਾਂ ਮੈਂ ਚਾਰ ਸਕੂਲਾਂ, ਤਿੰਨ ਸਕੂਲਾਂ 'ਚ ਇਸ ਤੋਂ ਪਹਿਲਾਂ ਕੰਮ ਕਰ ਚੁੱਕਿਆ ਜੀ।
ਸੁਣਨ ਚ ਆਇਆ ਵੀ ਇਸ ਸਕੂਲ 'ਚ ਪਹਿਲਾਂ ਵਿਦਿਆਰਥੀ ਬਹੁਤ ਘੱਟ ਸੀ, ਤੁਸੀਂ ਬਹੁਤ ਮਿਹਨਤ ਕੀਤੀ, ਤੁਹਾਡੀ ਮਿਹਨਤ ਦੇ ਜਿਹੜੇ ਸਦਕਾ ਇਸ ਸਕੂਲ 'ਚ ਹੁਣ ਕਾਫੀ ਬੱਚਿਆਂ ਦੀ ਜਿਹੜੀ ਗਿਣਤੀ ਦੀ ਤਾਦਾਦ ਹੈ ਕਾਫੀ ਅਪ ਹੋਈ ਹੈ, ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਜਦੋਂ ਮੈਂ 2015 'ਚ ਇਸ ਸਕੂਲ ਨੂੰ ਜੁਆਇਨ ਕੀਤਾ ਤਾਂ ਸਕੂਲ ਦੀ ਹਾਲਤ ਬਹੁਤ ਮਾੜੀ ਸੀ ਇੱਥੋਂ ਦੀ, ਔਰ 33 ਬੱਚੇ ਸੀ ਸਿਰਫ, ਔਰ ਮੈਂ ਇੱਥੇ ਸਿੰਗਲ ਟੀਚਰ ਰਹਿ ਗਿਆ ਸੀ ਉਦੋਂ। ਮੇਰੇ ਨਾਲ ਦੇ ਟੀਚਰ ਰਿਟਾਇਰ ਹੋ ਗਏ ਸੀਗੇ, ਔਰ ਇਹ ਸਕੂਲ ਲਗਾਤਾਰ ਬੱਚੇ ਘਟ ਰਹੇ ਸੀ ਤਾਂ ਬੰਦ ਹੋਣ ਵੱਲ ਜਾ ਰਿਹਾ ਸੀ। ਪਿੰਡ ਬੜਾ ਛੋਟਾ ਹੈ, 550 ਆਬਾਦੀ ਇੱਥੋਂ ਦੀ। ਤਾਂ ਮੈਂ ਸੋਚਿਆ ਕਿ ਬੱਚੇ ਨਾ ਲਿਆਂਦੇ ਤਾਂ ਇਹ ਬੰਦ ਹੋ ਜਾਣਾ ਹੈ, ਤਾਂ ਬੱਚੇ ਜ਼ਰੂਰੀ ਸੀ। ਸੋ ਮੈਂ ਪਹਿਲਾਂ ਤਾਂ ਲਗਾਤਾਰ 1.5 ਸਾਲ ਮੈਂ ਬੱਚਿਆਂ ਤੇ ਬਹੁਤ ਜ਼ਿਆਦਾ ਐਜੂਕੇਸ਼ਨ ਲੈਵਲ ਅਪ ਕਰਨ ਲਈ ਬੂਸਟ ਅਪ ਕੀਤਾ ਉਹਨਾਂ ਨੂੰ, ਮੈਂ ਬਹੁਤ ਮਿਹਨਤ ਕੀਤੀ। ਰਾਤ ਤੱਕ ਸਕੂਲ ਲੱਗਦਾ ਹੁੰਦਾ ਸੀ ਉਦੋਂ ਵੀ, ਹੁਣ ਵੀ ਲੱਗਦਾ ਹੈ ਮਤਲਬ, ਪਰ ਉਦੋਂ ਉਹਨਾਂ ਦਾ ਬੂਸਟ ਅਪ ਕਰਨ ਲਈ ਮੈਂ ਬਹੁਤ ਜ਼ਿਆਦਾ ਸਖਤ ਮਿਹਨਤ ਕੀਤੀ, ਬੱਚਿਆਂ ਨੂੰ ਕੀਤਾ। ਉਸ ਤੋਂ ਬਾਅਦ ਮੈਂ ਨਾਲ ਦੇ ਪਿੰਡਾਂ ਦੇ ਵਿੱਚ ਨਿਕਲਿਆ, ਉਹਨਾਂ ਨੂੰ ਨਾਲ ਲੈ ਕੇ ਮੈਂ ਡੋਰ ਟੂ ਡੋਰ ਵਿਜ਼ਿਟ ਕੀਤਾ। ਜਿਹੜੇ ਮਾਪੇ ਦੇ ਬੱਚੇ ਪ੍ਰਾਈਵੇਟ 'ਚ ਪੜ੍ਹਦੇ ਹੁੰਦੇ ਸੀ, ਮੈਂ ਉਹਨਾਂ ਦੇ ਘਰੇ ਜਾਂਦਾ ਸੀ, ਆਪਣੇ ਬੱਚਿਆਂ ਨੂੰ ਬਰਾਬਰ ਬਿਠਾ ਲੈਂਦਾ ਸੀ, ਔਰ ਉਹਨਾਂ ਦੇ ਬੱਚਿਆਂ ਦੇ ਨਾਲ ਮੇਰੇ ਬੱਚਿਆਂ ਦਾ ਕੰਪੀਟੀਸ਼ਨ ਹੁੰਦਾ ਸੀ ਮਾਂ-ਬਾਪ ਦੇ ਸਾਹਮਣੇ। ਤਾਂ ਜਦੋਂ ਮਾਂ-ਬਾਪ ਦੇਖਦਾ ਸੀ ਕਿ ਮੇਰੇ ਵਾਲੇ ਬੱਚਿਆਂ ਦਾ ਐਜੂਕੇਸ਼ਨ ਲੈਵਲ ਜਾਂ ਉਹਨਾਂ ਦੇ ਕੌਨਫੀਡੈਂਸ ਲੈਵਲ ਹੈ ਜਿਹੜਾ ਬੇਸਿਕ ਲੈਵਲ ਬੜਾ ਮਜ਼ਬੂਤ ਹੈ, ਤਾਂ ਉਹ ਮੌਕੇ ਤੇ ਮੇਰੇ ਕੋਲ ਐਡਮਿਸ਼ਨ ਕਰਾਉਂਦਾ ਸੀ ਨਾਲ ਦੀ ਨਾਲ ਮਾਂ-ਬਾਪ। ਤਾਂ ਜਿਹਦੇ ਕਰਕੇ ਸਾਡਾ ਰਿਕਾਰਡ ਬਣਿਆ 2018 ਦੇ ਵਿੱਚ ਐਨਰੋਲਮੈਂਟ ਦਾ। ਪੰਜਾਬ ਸਰਕਾਰ ਦੀ ਜਿਹੜੀ ਸਕੀਮ ਹੈ ਈਚ ਵਨ ਬ੍ਰਿੰਗ ਵਨ, ਉਦੋਂ ਚੱਲ ਰਹੀ ਸੀਗੀ ਮੁਹਿੰਮ, ਤਾਂ ਮੈਂ ਉਦੋਂ ਈਚ ਵਨ ਬ੍ਰਿੰਗ ਟੂ ਦਾ ਰਿਕਾਰਡ ਬਣਾਤਾ ਸੀ ਦਾਖਲੇ ਬੱਚਿਆਂ ਦਾ ਕਰਕੇ। ਉਸ ਤੋਂ ਬਾਅਦ ਸਾਡੇ ਮਾਨਯੋਗ ਡੀਓ ਸਾਹਿਬ ਨੇ, ਸਰਦਾਰ ਹਰਦੀਪ ਸਿੰਘ ਜੀ ਤੱਗੜ ਸਾਹਿਬ ਔਰ ਬਲਜੀਤ ਸਿੰਘ ਜੀ ਸੰਦੋਹਾ, ਇਹਨਾਂ ਨੇ ਮੈਨੂੰ ਮਜ਼ਾਕ ਮਜ਼ਾਕ 'ਚ ਕਿਹਾ ਕਿ Rajinder Singh, ਐਡਮਿਸ਼ਨਾਂ ਬਹੁਤ ਕਰਤੀਆਂ, ਕਿ ਅਗਲੀ ਸਾਲ ਵੀ ਦੁੱਗਣੇ ਕਰ ਦੇਂਗਾ? ਕਿਉਂਕਿ ਅਗਲੇ ਸਾਲ ਟਾਰਗੇਟ ਹੋਰ ਵੱਡਾ ਹੋ ਗਿਆ ਸੀ ਉਦੋਂ। ਦੁੱਗਣੇ ਕਰਨ ਦਾ ਮਤਲਬ 110 ਬੱਚੇ ਹੋਰ ਦਾਖਲ ਕਰਨੇ।
ਮੈਂ ਕਿਹਾ ਜੀ ਕਰ ਦਿਆਂਗੇ, ਤੁਸੀਂ ਮੈਨੂੰ ਟੀਚਰ ਦਿਓ। ਤਾਂ ਅਗਲੇ ਸਾਲ ਮੈਂ 110 ਬੱਚੇ ਹੋਰ ਇਨਰੋਲ ਕਰਤੇ। ਉਹੀ ਮੁਹਿੰਮ ਉਸੇ ਤਰ੍ਹਾਂ ਹੀ ਮੈਂ ਚੱਲਿਆ, ਮੈਂ ਪਿੰਡਾਂ 'ਚ ਗਿਆ ਔਰ ਤੁਸੀਂ ਯਕੀਨ ਕਰੋਗੇ ਕਿ 2015 'ਚ ਇਸ ਪਿੰਡ ਦੇ ਬੱਚੇ ਵੀ ਇੱਥੇ ਆਉਣ ਤੋਂ ਕੰਨੀ ਕਤਰਾਉਂਦੇ ਸੀ, ਪਰ ਅੱਜ ਦੇ ਹਾਲਾਤ ਇਹ ਹੈ ਪਿਛਲੇ 3 ਸਾਲਾਂ ਤੋਂ ਕਿ ਵੈਨਾਂ ਤੇ ਚੜ੍ਹ ਕੇ ਬੱਚੇ ਆ ਰਹੇ ਆ। 16 ਵੱਡੇ ਵੱਡੇ ਪਿੰਡਾਂ ਦੇ ਪ੍ਰਾਈਵੇਟ ਸਕੂਲ ਛੱਡ ਕੇ ਉਹ ਇੱਥੇ ਦਾਖਲਾ ਲੈ ਰਹੇ ਆ ਔਰ 240 ਗਿਣਤੀ ਪਹੁੰਚ ਗਈ ਹੈ ਸਾਡੀ, ਜੋ ਕਿ ਪੰਜਾਬ ਲੈਵਲ ਤੇ ਇਹਦਾ ਰਿਕਾਰਡ ਬਣਿਆ।
ਰਜਿੰਦਰ ਜੀ, ਜੇ ਗੱਲ ਕਰੀਏ ਸਕੂਲ 'ਚ ਕਿਸ ਤਰ੍ਹਾਂ ਦੇ ਪ੍ਰਬੰਧ ਹੈ ਬੱਚਿਆਂ ਲਈ?
ਬੱਚਿਆਂ ਦੇ ਲਈ ਖਾਸੀਅਤ ਹੀ ਮੇਰੀ ਇਸ ਗੱਲ ਦੀ ਜਿਹੜੀ ਜ਼ਿਕਰ ਕਰਨਾ ਬਣਦਾ ਸੀ ਕਿ ਬੱਚੇ ਵਧਾਉਣਾ ਜਾਂ ਸਕੂਲ ਨੂੰ ਰੰਗ ਰੋਗਨ ਕਰਨਾ ਇੱਕ ਡਿਫਰੈਂਟ ਚੀਜ਼ਾਂ ਨੇ। ਬੇਸਿਕ ਮਾਪੇ ਭੇਜਦਾ ਬੱਚੇ ਨੂੰ ਐਜੂਕੇਸ਼ਨ ਦੇ ਲਈ ਔਰ ਐਜੂਕੇਸ਼ਨ ਜੇ ਤੁਸੀਂ ਵਧੀਆ ਢੰਗ ਨਾਲ ਦੇ ਰਹੇ ਹੋ, ਉਹਦੇ ਲਈ ਐਜੂਕੇਸ਼ਨ ਸਰੋਤਾਂ ਦੀ ਲੋੜ ਪੈਂਦੀ ਹੈ ਸਾਨੂੰ। ਬਹੁਤ ਸਾਰੇ ਹੱਥੀਂ ਇਜਾਦ ਕੀਤੇ ਹੋਏ ਇੰਸਟਰੂਮੈਂਟ ਨੇ, ਜਿਹਨੂੰ ਆਪਾਂ TLM ਬੋਲਦੇ ਹਾਂ, ਬਾਲਾ ਵਰਕ ਹੈ, ਮੇਰੇ ਹੱਥੀਂ ਕੀਤੀ ਹੋਈ ਹੈ ਮੋਸਟਲੀ ਇੱਥੇ ਰੰਗ ਰੋਗਨ, ਜੋ ਬੱਚਿਆਂ ਨੂੰ ਪੜ੍ਹਾਈ ਦੇ ਲਈ ਜ਼ਰੂਰੀ ਹੁੰਦੀ ਹੈ। ਇਸ ਤੋਂ ਇਲਾਵਾ ਜੇ ਅੱਜ ਕੱਲ੍ਹ ਦੀ ਟੈਕਨੋਲੋਜੀ ਦੀ ਗੱਲ ਕਰੀਏ ਤਾਂ ਸਾਡੇ ਵੱਡੇ ਜਿਹੜੇ ਕੋਚਿੰਗ ਸੈਂਟਰ ਹੈ, ਉਹਨਾਂ 'ਚ ਇੰਟਰੈਕਟਿਵ ਪੈਨਲ ਯੂਜ਼ ਕਰਦੇ ਆਪਾਂ ਦੇਖਦੇ ਹਾਂ। ਔਰ 2 ਸਾਲ ਪਹਿਲਾਂ ਅਸੀਂ ਜ਼ਿਲ੍ਹੇ ਦਾ ਪਹਿਲਾ ਸਕੂਲ ਸੀ ਇਹ ਬਠਿੰਡਾ ਦਾ ਕਿ ਜਿੱਥੇ ਅਸੀਂ ਇੰਟਰੈਕਟਿਵ ਪੈਨਲ ਇੰਸਟਾਲ ਕੀਤੇ ਸੀ ਔਰ ਹੁਣ ਹਰੇਕ ਕਮਰੇ ਦੇ ਵਿੱਚ ਮਤਲਬ ਇੰਟਰੈਕਟਿਵ ਪੈਨਲ ਤੇ ਪੜ੍ਹਾਈ ਹੋ ਰਹੀ ਹੈ। ਔਰ ਤੁਸੀਂ ਇਲਾਕੇ ਦੇ ਸਾਰੇ ਸਕੂਲਾਂ ਨੂੰ ਵਿਜ਼ਿਟ ਕਰ ਲਓ, ਮੋਸਟਲੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਇਹ ਫੈਸਿਲਿਟੀ ਜਿਹੜੀ ਹੈ ਟੋਟਲੀ ਰੂਪ 'ਚ ਹਜੇ ਨਹੀਂ ਆਈ। ਔਰ ਅਸੀਂ ਐਡਵਾਂਸ ਟੈਕਨੀਕਸ ਔਰ ਪ੍ਰੋਜੈਕਟਰਸ, LEDs ਔਰ ਸਾਡੇ ਕੋਲੇ ਪੰਜਾਬ ਸਰਕਾਰ ਦੇ ਦਿੱਤੇ ਹੋਏ ਐਪਸ ਨੇ, ਐਜੂਕੇਅਰ ਐਪ, ਉਹਨਾਂ ਰਾਹੀਂ ਸਾਡੀ ਸਟੱਡੀ ਹੈ ਜਿਹੜੀ ਇੰਨੀ ਜ਼ਿਆਦਾ ਐਂਟਰਟੇਨਮੈਂਟ ਨਾਲ ਭਰਪੂਰ ਹੈ ਕਿ ਬੱਚੇ ਮਜ਼ੇ ਨਾਲ ਸਿੱਖਦੇ ਆ ਔਰ ਉਹਨਾਂ ਦਾ ਗਿਆਨ ਆ ਜਿਹੜਾ ਉਹ ਦੇਖੇ ਹੀ ਵੱਧਦਾ।
ਰਜਿੰਦਰ ਜੀ, ਜੇ ਗੱਲ ਕਰੀਏ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਮੇਰੀ ਕੁਆਲੀਫਿਕੇਸ਼ਨ ਬੇਸਿਕ, ਮੈਂ ETT post ਤੇ ਕੰਮ ਕਰ ਰਿਹਾ ਤਾਂ ETT ਦੇ ਬੇਸ ਤੇ ਹੀ ਮੈਨੂੰ ਇਹ ਨੌਕਰੀ ਮਿਲੀ ਹੈ। ਬਟ ਮੈਂ ਉਸ ਤੋਂ ਬਾਅਦ ਪਲੱਸ 2 ਤੋਂ ਬਾਅਦ ETT ਕੀਤੀ, ਉਸ ਤੋਂ ਬਾਅਦ ਮੈਂ ਪ੍ਰਾਈਵੇਟ ਸਟੱਡੀ ਰਾਹੀਂ BA, MA, BEd ਮੈਂ ਕੰਪਲੀਟ ਕੀਤੀ ਆਪਦੀ।
ਸਰ, ਫੈਮਿਲੀ ਦਾ ਸਪੋਰਟ ਕਿਸ ਤਰ੍ਹਾਂ ਦਾ ਰਿਹਾ? ਕਿ ਜਿਵੇਂ ਅਸੀਂ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਵੀ ਜਿਵੇਂ ਆਪਣੀ ਟੀਚਿੰਗ ਲਾਈਨ 'ਚ ਜਿਹੜੀ ਆਪਾਂ ਜੌਬ ਕਰਦੇ ਹੈਗੇ ਆ 5 ਘੰਟਿਆਂ ਦੀ ਹੋ ਗਈ, ਪਰ ਤੁਸੀਂ ਇੱਥੇ 12-12 ਘੰਟੇ ਕੰਮ ਕਰਦੇ ਰਹੇ ਹੋ, ਤੇ ਫੈਮਿਲੀ ਦਾ ਕਿਸ ਤਰ੍ਹਾਂ ਦਾ ਸਪੋਰਟ ਰਿਹਾ?
ਫੈਮਿਲੀ ਦਾ ਸਪੋਰਟ ਬਹੁਤ ਵਧੀਆ ਰਿਹਾ ਜੀ। ਮੈਂ ਅੱਜ ਇੱਥੇ ਤੱਕ ਪਹੁੰਚਿਆ ਤਾਂ ਪਿੱਛੇ ਮੇਰੇ ਫੈਮਿਲੀ ਦੀ ਸਪੋਰਟ ਹੈ ਜਾਂ ਮੈਂ ਆਪਣੇ ਗੁਰੂ ਸਾਹਿਬਾਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਔਰ ਜਿਹੜੀ ਤੁਸੀਂ ਕੰਮ ਦੀ ਗੱਲ ਕਰੀ ਹੈ, ਮਜਬੂਰੀ ਸੀ ਕਿਉਂਕਿ ਮੈਂ ਸਿੰਗਲ ਟੀਚਰ ਸੀਗਾ। ਜੇ ਛੁੱਟੀ ਵੀ ਲੈਣੀ ਹੁੰਦੀ ਸੀ ਤਾਂ ਪਹਿਲਾਂ ਸੈਂਟਰ 'ਚੋਂ ਹੋਰ ਟੀਚਰ ਦਾ ਪ੍ਰਬੰਧ ਹੁੰਦਾ ਸੀ, ਫਿਰ ਮੈਨੂੰ ਛੁੱਟੀ ਮਿਲਦੀ ਸੀ। ਤਾਂ ਮੈਂ ਮਹਿਸੂਸ ਕੀਤਾ ਕਿ ਮੈਂ ਪੰਜੇ ਕਲਾਸਾਂ ਨੂੰ ਨਾ ਕੰਮ ਦਿੰਦਾ ਹੁੰਦਾ ਸੀਗਾ, ਬਰਾਂਡੇ ਦੇ ਵਿੱਚ ਲਾਈਨ 'ਚ ਬਹਾ ਲੈਂਦਾ ਸੀ। ਸਾਹਮਣੇ ਵਾਲੀ ਬਿਲਡਿੰਗ ਹੀ ਸੀ ਪੁਰਾਣੀ, ਉਦੋਂ ਇਕੱਲੇ ਬਰਾਂਡੇ ਸੀਗੇ, ਤਾਂ ਉੱਥੇ ਮੈਂ ਪੰਜੇ ਕਲਾਸਾਂ ਨੂੰ ਸੀਨੀਅਰ ਵਾਈਜ਼ ਬਹਾ ਲੈਂਦਾ, ਪਹਿਲੀ ਤੋਂ ਸਟਾਰਟ ਕਰਦਾ। ਮੈਨੂੰ ਪਤਾ ਛੁੱਟੀ ਹੋਣ ਵਾਲੀ ਹੋ ਜਾਂਦੀ ਜਦੋਂ ਪੰਜਵੀਂ ਦੀ ਵਾਰੀ ਆਉਂਦੀ ਸੀਗੀ, ਤਾਂ ਇਸ ਤਰ੍ਹਾਂ ਚੱਲਦਾ ਸੀ। ਮੈਨੂੰ ਸਭ ਤੋਂ ਔਖਾ ਲੱਗਦਾ ਸੀਗਾ ਵੀ ਪੰਜ ਕਲਾਸਾਂ ਨੂੰ ਸਿਲੇਬਸ ਤਾਂ ਓਨਾ ਹੀ ਕਰਾਉਣਾ ਪਊਗਾ ਤੁਹਾਨੂੰ। ਮੈਂ ਸਿੰਗਲ ਟੀਚਰ ਸੀ। ਮੈਂ ਕਿਹਾ ਵੀ ਇਸ ਗੱਲ ਤੋਂ ਕਿਵੇਂ ਨਿਕਲਿਆ ਜਾ ਸਕਦਾ ਵੀ ਮੈਂ ਵੀ ਇੱਕ ਕਲਾਸ ਨੂੰ ਪੜ੍ਹਾਵਾਂ ਸਵੇਰ 8 ਵਜੇ ਤੋਂ 2 ਵਜੇ ਤੱਕ। ਤਾਂ ਮੈਂ ਉਸ ਦੇ ਲਈ ਹੀ ਟਾਰਗੇਟ ਮੰਨ ਕੇ ਮਿਹਨਤ ਕੀਤੀ। ਮੇਰੀ ਫੈਮਿਲੀ ਦੀ ਸਪੋਰਟ ਤਾਂ ਰਹੀ, ਕਿਉਂਕਿ ਮੈਂ ਕਈ ਵਾਰੀ ਇੱਥੇ ਰਾਤਾਂ ਨੂੰ ਜਾਂਦਾ ਸੀਗਾ। ਲੇਬਰ ਵਾਲੇ ਵੀ ਕਈ ਵਾਰੀ ਲੇਬਰ ਕਰਕੇ ਚਲੇ ਜਾਂਦੇ ਸੀ, ਮੈਂ ਸਕੂਲ 'ਚ ਹੁੰਦਾ ਸੀ। ਪਿੰਡ ਵਾਲੇ ਇਸ ਗੱਲ ਦੇ ਗਵਾਹ ਨੇ ਕਿ ਇਸ ਸਕੂਲ ਨੂੰ ਬਿਲਟ ਅਪ ਕਰਨ ਲਈ ਦਾਨੀ ਸੱਜਣਾ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜਿਆ, ਪਰ ਮੈਂ ਰਾਤਾਂ ਤੀਕਰ ਉਹਨਾਂ ਨੇ ਮੈਨੂੰ ਮਿਹਨਤ ਕਰਦੇ ਹੋਏ ਦੇਖਿਆ। ਇਹੀ ਕਾਰਨ ਹੈ ਕਿ ਲਗਭਗ ਆ ਦਾਨੀਆਂ ਦਾ ਬੋਰਡ ਸਾਡਾ 30 ਲੱਖ ਦਾ ਡੋਨੇਸ਼ਨ ਇਸ ਸਕੂਲ ਤੇ ਖਰਚ ਹੋਇਆ। ਲਗਭਗ 35 ਤੋਂ 40 ਲੱਖ ਸਰਕਾਰ ਨੇ ਸਾਨੂੰ ਗ੍ਰਾਂਟਸ ਦਿੱਤੀਆਂ, 2-2.5 ਲੱਖ ਦੇ ਕਰੀਬ ਮੈਂ ਆਪ ਇੱਥੇ ਹਾਰਡ ਵਰਕ ਕੀਤਾ, ਆਪਦੀ ਜੇਬ ਚੋਂ ਲਾਇਆ, ਪਾਕਟ ਮਨੀ ਲਾਇਆ, ਹੁਣ ਵੀ ਲਾ ਰਹੇ ਹਾਂ ਔਰ ਟੀਮ ਵਰਕ ਦੇ ਰੂਪ 'ਚ ਅਸੀਂ ਬੱਚਿਆਂ ਦੀ ਐਜੂਕੇਸ਼ਨ ਲੈ ਕੇ ਹੁਣ ਅੱਗੇ ਵਧ ਰਹੇ ਹਾਂ ਜੀ।
ਰਜਿੰਦਰ ਜੀ, ਜੇ ਗੱਲ ਕਰੀਏ, ਦੇਖੋ, ਤਮਾਮ ਟੀਚਰਸ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਮੈਸੇਜ ਦਊਂਗਾ ਕਿ ਪਰਮਾਤਮਾ ਨੇ ਸਾਨੂੰ ਬਹੁਤ ਵਧੀਆ ਰੁਜ਼ਗਾਰ ਦਿੱਤਾ ਹੈ, ਪੁੰਨ ਨਾਲੇ ਫਲੀਆਂ। ਅਧਿਆਪਕ ਤੇ ਡਾਕਟਰ ਨੂੰ ਇਹ ਕਿਹਾ ਜਾਂਦਾ ਕਿ ਪੁੰਨ ਦੇ ਨਾਲੇ ਫਲੀਆਂ। ਪਰ ਜੇ ਅਸੀਂ ਆਪਦੇ ਅਹੁਦੇ ਨੂੰ ਸਹੀ ਸਮਝੀਏ, ਆਪਦੀ ਤਨਖਾਹ ਦਾ ਮੁੱਲ ਪਾਈਏ, ਬੱਚਿਆਂ ਨੂੰ ਸਹੀ ਢੰਗ ਨਾਲ ਐਜੂਕੇਟ ਕਰੀਏ, ਬਹੁਤ ਸਾਰੇ ਮਿਹਨਤੀ ਟੀਚਰ ਕਰ ਵੀ ਰਹੇ ਆ, ਇਹ ਗੱਲ ਨਹੀਂ ਹੈਗੀ, ਤਾਂ ਸਾਡਾ ਸਤਿਕਾਰ ਪਹਿਲਾਂ ਦੀ ਤਰ੍ਹਾਂ ਬਹਾਲ ਵੀ ਹੋਏਗਾ ਔਰ ਬੱਚੇ ਦੁਬਾਰਾ ਸਰਕਾਰੀ ਸਕੂਲਾਂ ਵੱਲ ਜਿਵੇਂ ਆ ਰਹੇ ਆ, ਵੱਡੀ ਗਿਣਤੀ 'ਚ ਸਰਕਾਰੀ ਸਕੂਲਾਂ 'ਚ ਬੱਚੇ ਆਉਣੇ ਸ਼ੁਰੂ ਹੋਣਗੇ।
ਰਜਿੰਦਰ ਜੀ, ਨੈਸ਼ਨਲ ਅਵਾਰਡ ਮਿਲਣ ਜਾ ਰਿਹਾ, ਕਿਸ ਤਰ੍ਹਾਂ ਦਾ ਫੀਲ ਹੋ ਰਿਹਾ?
ਬਹੁਤ ਹੀ ਖੁਸ਼ੀ ਵਾਲਾ ਮਹਿਸੂਸ ਹੋ ਰਿਹਾ, ਮਾਣ ਮਹਿਸੂਸ ਹੋ ਰਿਹਾ ਔਰ ਇਹ ਇਸ ਗੱਲ ਦੀ ਸਭ ਤੋਂ ਵੱਧ ਖੁਸ਼ੀ ਹੈ ਕਿ ਬਠਿੰਡਾ ਡਿਸਟ੍ਰਿਕਟ 'ਚ ਇਹ ਨੈਸ਼ਨਲ ਅਵਾਰਡ ਮਿਲਣ ਜਾ ਰਿਹਾ ਇਸ ਵਾਰ।
ਰਜਿੰਦਰ ਜੀ, ਜੇ ਗੱਲ ਕਰੀਏ, ਕਿੰਨੇ ਟੀਚਰਸ ਨੇ ਜਿਹੜਾ ਅਪਲਾਈ ਕੀਤਾ ਸੀ ਇਸ ਅਵਾਰਡ ਲਈ?
ਪੂਰੇ ਆਲ ਓਵਰ ਇੰਡੀਆ ਤਾਂ ਗਿਣਤੀ ਦੇਖੋ ਇਹ ਹਜ਼ਾਰਾਂ 'ਚ ਗਾਂਹ ਚਲੀ ਜਾਂਦੀ ਹੈ, ਹਜ਼ਾਰਾਂ ਦੇ ਵਿੱਚ।
ਨਹੀਂ, ਮੈਂ ਪੰਜਾਬ ਜਾਂ ਬਠਿੰਡਾ ਦੀ ਗੱਲ ਕਰ ਰਿਹਾ।
ਬਠਿੰਡਾ 'ਚੋਂ ਸਰ ਤਿੰਨ ਸਿਲੈਕਟ ਕਰਨੇ ਹੁੰਦੇ ਆ ਡਿਸਟ੍ਰਿਕਟ ਲੈਵਲ ਤੇ, ਸਟੇਟ ਲੈਵਲ ਤੇ 6 ਸਿਲੈਕਟ ਕਰਨੇ ਹੁੰਦੇ ਆ ਔਰ ਇੰਡੀਆ ਲੈਵਲ ਤੇ 50 ਟੀਚਰ ਇਹਦੇ ਵਾਸਤੇ ਸਿਲੈਕਟ ਹੋਣੇ ਹੁੰਦੇ ਆ। ਅਪਲਾਈ ਤਾਂ ਬਹੁਤ ਸਾਰੇ ਕਰਦੇ ਆ, ਉਹਨਾਂ 'ਚ ਪਹਿਲਾਂ ਤਾਂ ਛਾਣਨਾ ਡਿਸਟ੍ਰਿਕਟ ਲੈਵਲ ਤੇ ਲੱਗ ਜਾਂਦਾ, ਉਹ 'ਚੋਂ ਚਾਰ ਅਪਲਾਈ ਹੋਏ ਸੀ, ਬਠਿੰਡੇ 'ਚ ਤਿੰਨ ਰਹਿ ਗਏ ਸੀ। ਉਸ ਤੋਂ ਬਾਅਦ 6 ਸਿਲੈਕਟ ਹੋਏ ਸਟੇਟ ਦੇ, ਸਟੇਟ ਤੋਂ ਛਾਣਨਾ ਲੱਗ ਗਿਆ। ਉਸ ਤੋਂ ਬਾਅਦ ਐਤਕੀ ਦੋ ਪੰਜਾਬ ਦੇ ਹਿੱਸੇ ਆਏ ਆ, ਜੋ ਕਿ ਮਾਣ ਵਾਲੀ ਗੱਲ ਹੈ। ਦੋ ਨੈਸ਼ਨਲ ਅਵਾਰਡ ਪੰਜਾਬ ਨੂੰ ਮਿਲਣ ਜਾ ਰਹੇ ਆ ਟੋਟਲ 50 ਦੇ ਵਿੱਚੋਂ।
ਇਸ ਅਵਾਰਡ ਲਈ ਅਪਲਾਈ ਕਰਨ ਲਈ ਕੋਈ ਕੰਡੀਸ਼ਨ ਵੀ ਹੁੰਦੀ ਹੈ ਸਰ?
ਕੰਡੀਸ਼ਨ ਤਾਂ ਇਹਦੇ ਲਈ ਕੋਈ ਜ਼ਿਆਦਾ ਨਹੀਂ ਹੁੰਦੀ, ਬਸ ਤੁਹਾਡੀ 10 ਸਾਲ ਦੀ ਸਰਵਿਸ ਹੈ ਘੱਟੋ ਘੱਟ ਔਰ ਬਾਕੀ ਉਹਨਾਂ ਦੇ ਮਤਲਬ ਬਹੁਤ ਸਾਰੇ ਪੁਆਇੰਟਸ ਨੇ ਇਹਦੇ ਵਿੱਚ। ਤੁਸੀਂ ਬੱਚਿਆਂ ਨੂੰ ਪੜ੍ਹਾਉਣ ਲਈ ਕੀ ਟੈਕਨੀਕਸ ਯੂਜ਼ ਕੀਤੀਆਂ, ਤੁਸੀਂ ਡੋਨੇਸ਼ਨਸ ਦਾਨੀਆਂ ਨੂੰ ਕਿਵੇਂ ਪ੍ਰੇਰਿਤ ਕੀਤਾ ਹੈ, ਤੁਸੀਂ ਸੁਸਾਇਟੀ ਨੂੰ ਮੋਟੀਵੇਟ ਕਰਨ ਦੇ ਲਈ ਕੀ ਰੋਲ ਕੀਤਾ ਹੈ, ਸਮਾਜਿਕ ਕੁਰੀਤੀਆਂ ਨੂੰ ਦੂਰ ਕਰਨ ਲਈ ਤੁਹਾਡਾ ਕੀ ਰੋਲ ਹੈ, ਬੱਚਿਆਂ ਨੂੰ ਸਕੂਲ ਟਾਈਮ ਤੋਂ ਬਾਅਦ ਵੀ ਟਾਈਮ ਦੇਣਾ, ਰੈਮੀਡੀਅਲ ਕਲਾਸਾਂ, ਉਹਦੇ ਅਕੋਰਡਿੰਗ ਤੁਹਾਡਾ ਕੀ ਕ੍ਰਾਈਟੇਰੀਆ ਹੈ ਔਰ ਮਤਲਬ ਬਹੁਤ ਬਰੀਕੀ ਚੀਜ਼ਾਂ ਨੇ ਵੀ ਮਤਲਬ ਨੈਸ਼ਨਲ ਅਵਾਰਡ ਦਾ ਨਾਮ ਤਾਂ ਬਹੁਤ ਜ਼ਿਆਦਾ ਵੱਡਾ ਹੈ, ਇਹ 'ਚ ਬਹੁਤ ਸਾਰੀਆਂ ਆਪਸ਼ਨਲ ਨੇ ਜਿਹੜੇ ਲਗਭਗ ਮਤਲਬ ਮੈਂ ਕਹਿ ਸਕਦਾ 50 ਤੋਂ 60 ਪੁਆਇੰਟਸ ਨੇ ਜਿਨ੍ਹਾਂ ਦੇ ਉੱਤੇ ਟੀਚਰਸ ਨੇ ਕੰਮ ਕੀਤਾ ਹੋਣਾ ਚਾਹੀਦਾ।
ਰਜਿੰਦਰ ਜੀ, ਜੇ ਗੱਲ ਕਰੀਏ, ਦੇਖੋ, ਕਈ ਪ੍ਰਾਈਵੇਟ ਸਕੂਲ 'ਚ ਜ਼ਿਆਦਾਤਰ ਜਿਹੜੇ ਪੇਰੈਂਟਸ ਹੈਗੇ ਆ, ਉਹ ਲਵਾ ਕੇ ਰਾਜੀ ਹੈ ਵੀ ਉਸ ਸਕੂਲਾਂ 'ਚ ਜਿਹੜੀ ਪੜ੍ਹਾਈ ਵਧੀਆ ਹੁੰਦੀ ਹੈ, ਤੇ ਉਸ ਸਕੂਲਾਂ 'ਚੋਂ ਵੀ ਕੋਈ ਬੱਚੇ ਹਟ ਕੇ ਇਸ ਸਕੂਲ 'ਚ ਦਾਖਲ ਹੋਏ ਆ?
ਹਾਂਜੀ, ਬਹੁਤ ਸਾਰੇ, ਮੇਰੇ ਕੋਲ ਤਾਂ ਸਾਰੇ ਹੀ ਬੱਚੇ ਪ੍ਰਾਈਵੇਟਸ ਦੇ ਆਏ ਆ, 80% ਬੱਚੇ ਪ੍ਰਾਈਵੇਟ ਸਕੂਲਾਂ ਚੋਂ ਆਏ ਆ। ਔਰ ਇਸੇ ਕਰਕੇ ਸਾਡੇ ਸਕੂਲ ਨੂੰ ਚਰਚਾ ਦਾ ਮਤਲਬ ਮਿਲਿਆ ਇਹ ਕਿ ਪ੍ਰਾਈਵੇਟ ਸਕੂਲਾਂ ਦੇ ਬੱਚੇ ਮੋਸਟਲੀ ਮੇਰੇ ਕੋਲੇ ਆਏ ਇੱਥੇ, ਕਿਉਂਕਿ ਵੈਨ ਦਾ ਜਿਹੜਾ ਉਹ ਪ੍ਰਾਈਵੇਟ ਸਕੂਲ ਵਾਲੇ ਹੀ ਪੇ ਕਰਦੇ ਆ। ਤਾਂ ਬਾਕੀ ਜਿਹੜੀ ਗੱਲ ਤੁਸੀਂ ਕਹੀ ਹੈ ਵੀ ਪੜ੍ਹਾਈ ਦੇ ਬੇਸ ਨੂੰ ਲੈ ਕੇ, ਦੇਖੋ ਹਰੇਕ ਬੰਦੇ ਦੀ ਆਪਦਾ ਕਾਰੋਬਾਰ ਹੈ, ਪ੍ਰਾਈਵੇਟ ਸਕੂਲ ਐਜ਼ ਏ ਉਹਨਾਂ ਦਾ ਰੁਜ਼ਗਾਰ ਕਹਿ ਲਓ ਚਾਹੇ ਹਨਾ, ਉਹ ਆਪਦਾ ਕੰਮ ਕਰ ਰਹੇ ਆ। ਬਟ ਮੈਂ ਜਿੱਥੋਂ ਤੱਕ ਗਵਰਨਮੈਂਟ ਇੰਪਲਾਈਜ਼ ਹੋਣ ਦੇ ਨਾਤੇ ਮੇਰੀ ਡਿਊਟੀ ਬਣਦੀ ਹੈ ਕਿ ਮੈਂ ਆਪਦਾ ਫਰਜ਼ ਬਾਖੂਬੀ ਨਿਭਾਵਾਂ। ਜੋ ਮੈਨੂੰ ਸਰਕਾਰ ਨੇ ਡਿਊਟੀ ਦਿੱਤੀ ਹੈ, ਮੈਂ ਬੱਚਿਆਂ ਨੂੰ ਮਤਲਬ ਪੂਰਾ ਆਪਦਾ ਦਮ ਲਾ ਕੇ ਉਹਨਾਂ ਨੂੰ ਉਹਨਾਂ ਦੀ ਪੜ੍ਹਾਈ ਦਾ ਸਿਲੇਬਸ ਪੂਰਾ ਕਰਵਾਵਾਂ, ਤਾਂ ਜੋ ਆਉਣ ਵਾਲੇ ਸਮੇਂ 'ਚ ਉਹ ਐਜ਼ ਏ ਗੁੱਡ ਸਿਟੀਜ਼ਨ ਆਪਣੀ Indian, as a good Indian ਬਣ ਕੇ ਸਮਾਜ ਦੀ ਸੇਵਾ ਕਰ ਸਕਣ, ਦੇਸ਼ ਦੀ ਸੇਵਾ ਕਰ ਸਕਣ।
ਰਜਿੰਦਰ ਜੀ, ਜੇ ਗੱਲ ਕਰੀਏ ਸਕੂਲ 'ਚ ਹੁਣ ਕਿੰਨੇ ਟੀਚਰ ਜਾਂ ਤੇ ਕਿੰਨੇ ਟੋਟਲ EMPLOYEE ਕੰਮ ਕਰ ਰਹੇ ਆ?
2015 ਚ ਮੈਂ ਸਿੰਗਲ ਮੈਨ ਆਰਮੀ ਸੀ ਇੱਥੇ, ਜਦੋਂ ਇਹ ਸਫ਼ਰ ਸਟਾਰਟ ਹੋਇਆ ਸੀ ਸਕੂਲ ਦਾ। ਤਾਂ ਹੁਣ ਸਾਡੇ 9 ਪੋਸਟਾਂ ਨੇ ਸਕੂਲ ਦੇ ਵਿੱਚ ਟੀਚਰਸ ਦੀਆਂ, 5 ਅਸੀਂ ਟੀਚਰ ਕੰਮ ਕਰ ਰਹੇ ਹਾਂ ਔਰ ਨਾਲ ਨਾਲ 4, 3 ਮਿਡ ਡੇ ਮੀਲ ਕੁੱਕ ਹੈ, ਇੱਕ ਸਫਾਈ ਕਰਮਚਾਰੀ, 4 ਉਹ ਹੋ ਗਏ ਤੇ 4 ਬੰਦੇ ਜਿਹੜੇ ਉਹ ਵੈਨ ਵਾਲੇ ਨੇ, 4 ਮੈਂਬਰਸ। ਤਾਂ ਇਸ ਤਰ੍ਹਾਂ ਨਾਲ ਲਗਭਗ ਅਸੀਂ 15-16 ਦੇ ਨੇੜੇ ਤੇੜੇ ਜਾ ਵੜੇ ਹਾਂ ਔਰ ਸਿੰਗਲ ਮੈਨ ਤੋਂ ਇਹ ਸਟਾਰਟ ਹੋਇਆ ਸੀ ਜਦੋਂ, ਤੇ ਅੱਜ ਇਹ ਤੁਸੀਂ ਦੇਖ ਰਹੇ ਹੋ ਇਹ ਚੀਜ਼ਾਂ।
ਇਹ ਸੀ ਅਧਿਆਪਕ Rajinder Singh, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਜਿਹੜਾ ਮੈਨੂੰ ਇਹ ਨੈਸ਼ਨਲ ਅਵਾਰਡ ਮਿਲਣ ਜਾ ਰਿਹਾ ਹੈ, ਇਸ ਅਵਾਰਡ ਮਿਲਣ ਕਾਰਨ ਮੈਨੂੰ ਜਿਹੜਾ ਮਾਣ ਮਹਿਸੂਸ ਹੋ ਰਿਹਾ ਹੈ। ਅਸੀਂ ਇੱਥੋਂ ਦੇ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕੀਤੀ ਅਤੇ ਇੱਥੋਂ ਦੇ ਸਕੂਲ ਦੇ ਟੀਚਰਸ ਨਾਲ ਵੀ ਗੱਲਬਾਤ ਕੀਤੀ, ਜਿਨ੍ਹਾਂ ਨੇ Rajinder Singh teacher ਨੂੰ ਜਿਹੜਾ ਇਸ ਅਵਾਰਡ ਮਿਲਣ ਦੀਆਂ ਜਿਹੜੀਆਂ ਮੁਬਾਰਕਾਂ ਦਿੱਤੀਆਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, DainikSavera TV, Bathinda.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।